ਇੱਕ ਗੱਲ ਯਾਦ ਰੱਖਣਾ, ਦੂਜਾ ਮੌਕਾ ਕਹਾਣੀਆਂ ਦਿੰਦੀਆਂ ਨੇ, ਜ਼ਿੰਦਗੀ ਨਹੀਂ। ਜ਼ਿੰਦਗੀ ਦੀ ਹਕੀਕਤ ਸਿਰਫ ਇੰਨੀ ਕੁ ਹੈ ਕਿ ਇਨਸਾਨ ਇੱਕ ਪਲ ਵਿੱਚ ਯਾਦ ਬਣ ਜਾਂਦਾ ਹੈ। ਜਿਨ੍ਹਾਂ ਦੇ ਕੋਲ ਆਪਣੇ ਪਰਿਵਾਰ ਲਈ ਵਕਤ ਹੁੰਦਾ ਹੈ, ਉਹ ਜ਼ਿੰਦਗੀ ਦੀ ਹਾਰੀ ਹੋਈ ਬਾਜੀ ਵੀ ਜਿੱਤ ਜਾਂਦਾ ਹੈ। ਉਮੀਦ ਹੈ ਤਾਂ ਲੜ ਰਹੇ ਹਾਂ ਜ਼ਿੰਦਗੀ ਏ, ਮਨ ਤਾਂ ਕਦੋਂ ਦਾ ਹਾਰ ਚੁੱਕਾ ਹੈ। ਕਦਰ ਦੀ ਉਮੀਦ ਨਾ ਕਰੋ ਦੁਨੀਆ ਤੋਂ, ਲੋਕਾਂ ਨੇ ਤਾਂ ਰੱਬ ਵੀ ਸਹੁੰਆਂ ਖਾਣ ਲਈ ਰੱਖਿਆ ਹੈ। ਉਮਰਾਂ ਦੇ ਹਾਸਿਆਂ ਤੇ ਵਾਅਦੇ ਕਰਨ ਵਾਲੇ ਅਕਸਰ ਪਲਾਂ ਦੇ ਚੈਨ ਵੀ ਖੋਹ ਲੈਂਦੇ ਨੇ। ਜਨਮ ਇੱਕ ਦੁੱਖ ਹੈ, ਜੀਵਨ ਇੱਕ ਦੁੱਖ ਹੈ, ਮਰਨ ਵੀ ਇੱਕ ਦੁੱਖ ਹੈ। ਇਕੱਲਾ ਪਰਮਾਤਮਾ ਨੂੰ ਮਿਲਣਾ ਹੀ ਸੁੱਖ ਹੈ। ਗਵਾਉਣਾ ਸੌਖਾ ਹੈ, ਜ਼ੋਰ ਤਾਂ ਲੱਭਣ ਵਿੱਚ ਲੱਗਦਾ। ਰੱਬ ਹੋਵੇ ਚਾਹੇ ਇਨਸਾਨ, ਤਪੱਸਿਆ ਪੂਰੀ ਮੰਗਦਾ। ਖੁਦਾ ਨਾਲ ਮੁਹੱਬਤ ਹੈ ਤਾਂ ਮਿਲਣ ਜਾਇਆ ਕਰੋ, ਮੰਗਾਂ ਤਾਂ ਵਪਾਰ ਵਿੱਚ ਰੱਖੀਆਂ ਜਾਂਦੀਆਂ ਨੇ। ਇਹ ਸੋਚ ਕੇ ਕਦੇ ਦੁਖੀ ਨਾ ਹੋਣਾ ਕਿ ਕੰਮ ਮੈਂ ਕੀਤਾ ਤੇ ਨਾਮ ਕਿਸੇ ਹੋਰ ਦਾ ਹੋ ਰਿਹਾ, ਕਿਉਂਕਿ ਇੱਥੇ ਸਦੀਆਂ ਤੋਂ ਜਲਦਾ ਤਾਂ ਤੇਲ ਤੇ ਰੂੰ ਹੈ, ਪਰ ਲੋਕ ਕਹਿੰਦੇ ਨੇ ਦੀਵਾ ਜਲ ਰਿਹਾ ਹੈ। ਘਰ ਦੇ ਦਰਵਾਜ਼ੇ ਤੇ ਆਏ ਕਿਸੇ ਫਕੀਰ ਨੂੰ ਬੁਰਾ ਨਾ ਕਹਿਣਾ, ਉਹ ਭੀਖ ਮੰਗਣ ਨਹੀਂ ਬਲਕਿ ਦੁਆਵਾਂ ਦੇਣ ਲਈ ਆਉਂਦਾ ਹੈ। ਜਿਨ੍ਹਾਂ ਦੇ ਤੁਸੀਂ ਕਰੀਬ ਹੋ, ਉਹਨਾਂ ਤੋਂ ਸੱਚੇ ਪਿਆਰ ਦੀ ਉਮੀਦ ਨਾ ਕਰੋ, ਬਲਕਿ ਉਹਨਾਂ ਨੂੰ ਦਿਖਾਓ ਕਿ ਸੱਚਾ ਪਿਆਰ ਕੀ ਹੁੰਦਾ ਹੈ। ਆਪਣੇ ਜੀਵਨ 'ਚ ਕਿੰਨੇ ਵੀ ਉੱਪਰ ਕਿਉਂ ਨਾ ਉੱਠ ਜਾਓ, ਪਰ ਆਪਣੀ ਗਰੀਬੀ ਅਤੇ ਬੁਰਾ ਵਕਤ ਕਦੇ ਨਾ ਭੁੱਲੋ। ਸੱਚ ਕਹਿਣ ਦੀ ਜੇਕਰ ਹਿੰਮਤ ਹੈ ਤਾਂ ਫਿਰ ਇਕੱਲੇ ਚੱਲਣ ਦਾ ਵੀ ਹੌਸਲਾ ਰੱਖਿਓ। ਔਰਤ ਨੂੰ ਇੱਜ਼ਤ ਦੇਣਾ ਉਸ ਨੂੰ ਖੂਬਸੂਰਤ ਕਹਿਣ ਤੋਂ ਜ਼ਿਆਦਾ ਬਿਹਤਰ ਹੁੰਦਾ ਹੈ। ਕੋਈ ਤੇਜ਼ ਧੁੱਪ ਵਿੱਚ ਚੱਲਦਾ ਹੈ ਇਸ ਯਕੀਨ ਦੇ ਨਾਲ ਕਿ ਉਹ ਚੱਲੇਗਾ ਤਾਂ ਉਸ ਦੇ ਘਰ 'ਚ ਉਜਾਲੇ ਹੋਣਗੇ। ਪਿਤਾ ਨਿੰਮ ਦੇ ਦਰਖਤ ਵਰਗਾ ਹੁੰਦਾ ਹੈ, ਜਿਸ ਦੇ ਪੱਤੇ ਭਾਵੇਂ ਹੀ ਕੌੜੇ ਹੋਣ, ਪਰ ਉਹ ਛਾਂ ਹਮੇਸ਼ਾ ਮਿੱਠੀ ਦਿੰਦਾ ਹੈ। ਕਿਸੇ ਚਲਾਕ ਇਨਸਾਨ ਦੇ ਦਿਮਾਗ ਦੀ ਰਫ਼ਤਾਰ ਕਿੰਨੀ ਵੀ ਤੇਜ਼ ਕਿਉਂ ਨਾ ਹੋਵੇ, ਪਰ ਹਰ ਚਲਾਕੀ ਹਰ ਵਾਰ ਕਾਮਯਾਬ ਨਹੀਂ ਹੁੰਦੀ। ਕੱਪੜਿਆਂ ਤੇ ਪਰਫਿਊਮ ਪਾ ਕੇ ਮਹਿਕਣਾ ਕੋਈ ਵੱਡੀ ਗੱਲ ਨਹੀਂ, ਗੱਲ ਤਾਂ ਉਦੋਂ ਬਣਦੀ ਹੈ ਜਦੋਂ ਤੁਹਾਡੇ ਕਿਰਦਾਰ 'ਚੋਂ ਮਹਿਕ ਆਵੇ।
ਪਿਆਰ ਜੇਕਰ ਕਮੀਆਂ ਦੇਖਦਾ ਤਾਂ ਰੱਬ ਸਾਡੇ ਵੱਲ ਕਦੀ ਨਾ ਵੇਖਦਾ। ਸੱਚਾਈ ਤੇ ਚੰਗਿਆਈ ਦੀ ਤਲਾਸ਼ ਵਿੱਚ ਸਾਰੀ ਦੁਨੀਆ ਘੁੰਮ ਲਵੋ, ਅਗਰ ਉਹ ਖੁਦ ਵਿੱਚ ਨਹੀਂ ਤਾਂ ਕਿਤੇ ਵੀ ਨਹੀਂ। ਆਪਣੇ ਆਪਣੇ ਸਿਦਕ ਦੀ ਗੱਲ ਹੈ, ਕਿਸੇ ਨੇ ਕਦੇ ਸ਼ੁਕਰ ਨਾ ਕੀਤਾ ਤੇ ਕਿਸੇ ਨੇ ਦੁੱਖ ਦਾ ਵੀ ਕਦੇ ਜ਼ਿਕਰ ਨਾ ਕੀਤਾ। ਜਦੋਂ ਕਿਸੇ ਨੂੰ ਤੁਹਾਡੀ ਆਵਾਜ਼ ਚੁੱਭਣ ਲੱਗ ਜਾਵੇ ਤਾਂ ਤੋਹਫੇ ਵਿੱਚ ਉਸ ਨੂੰ ਆਪਣੀ ਖਾਮੋਸ਼ੀ ਦੇ ਦੇਵੋ। ਹੰਝੂਆਂ ਦੀ ਤਰ੍ਹਾਂ ਹੁੰਦੇ ਨੇ ਕੁਝ ਲੋਕ, ਪਤਾ ਹੀ ਨਹੀਂ ਲੱਗਦਾ ਕਿ ਸਾਥ ਦੇ ਰਹੇ ਨੇ ਜਾਂ ਸਾਥ ਛੱਡ ਰਹੇ ਨੇ। ਹੱਥ ਨੇ ਪੈਰ ਤੋਂ ਪੁੱਛਿਆ, ਹਰ ਕੋਈ ਤੈਨੂੰ ਹੀ ਸਲਾਮ ਕਰਦਾ ਹੈ, ਮੈਨੂੰ ਕਿਉਂ ਨਹੀਂ? ਪੈਰਾਂ ਨੇ ਕਿਹਾ, ਉਸ ਦੇ ਲਈ ਜ਼ਮੀਨ ਤੇ ਰਹਿਣਾ ਪੈਂਦਾ ਹੈ, ਹਵਾ ਵਿੱਚ ਨਹੀਂ। ਮੈਂ ਜਾਣਦਾ ਹਾਂ ਕਿ ਮੈਂ ਕੁਝ ਤਾਂ ਹਾਂ, ਕਿਉਂਕਿ ਮੇਰਾ ਉਹ ਰੱਬ ਕੋਈ ਵੀ ਚੀਜ਼ ਬੇਕਾਰ ਨਹੀਂ ਬਣਾਉਂਦਾ। ਭੀੜ ਵਿੱਚ ਸਾਰੇ ਲੋਕ ਵਧੀਆ ਨਹੀਂ ਹੁੰਦੇ ਤੇ ਵਧੀਆ ਲੋਕਾਂ ਦੀ ਕਦੇ ਭੀੜ ਨਹੀਂ ਹੁੰਦੀ। ਜਿਹੜੇ ਲਹਿਜੇ ਨਾਲ ਗੱਲ ਕਰਦੇ ਹੋ, ਉਸ ਲਹਿਜੇ ਨਾਲ ਸੁਣਨ ਦੀ ਹਿੰਮਤ ਵੀ ਰੱਖੋ। ਚਿਹਰੇ ਤੋਂ ਜ਼ਿਆਦਾ ਦਿਲ ਸਾਫ਼ ਰੱਖਿਆ ਕਰੋ, ਫਿਰ ਰਿਸ਼ਤੇ ਤੋਂ ਵੀ ਸੋਹਣੇ ਹੋ ਜਾਣਗੇ। ਬੇਜ਼ੁਬਾਨਾਂ ਦੇ ਨਾਲ ਹਮਦਰਦੀ ਕਰਨਾ ਨਾ ਭੁੱਲੋ, ਇਹ ਬਿਨਾਂ ਲਫ਼ਜ਼ਾਂ ਤੋਂ ਵੀ ਦੁਆਵਾਂ ਦਿੰਦੇ ਨੇ। ਉਹ ਕਿਤਾਬਾਂ 'ਚ ਦਰਜ ਹੀ ਨਹੀਂ ਸੀ ਜੋ ਸਬਕ ਜ਼ਮਾਨੇ ਨੇ ਸਿਖਾਇਆ ਹੈ। ਗਰੀਬੀ ਦੇਖ ਕੇ ਘਰ ਦੀ ਉਹ ਬੱਚੇ ਜਿੱਦ ਨਹੀਂ ਕਰਦੇ, ਨਹੀਂ ਤਾਂ ਉਮਰ ਬੱਚਿਆਂ ਦੀ ਬੜੀ ਸ਼ੌਕੀਨ ਹੁੰਦੀ ਹੈ। ਕਹਿਣ ਵਾਲਿਆਂ ਦਾ ਕੁਝ ਨਹੀਂ ਜਾਂਦਾ, ਪਰ ਸਹਿਣ ਵਾਲੇ ਕਮਾਲ ਕਰ ਜਾਂਦੇ ਨੇ। ਬੜੀ ਮੁਸ਼ਕਲ ਨਾਲ ਮਿਲਦੀ ਹੈ ਇਹ ਸਮਝ ਕਿ ਅਸੀਂ ਤਾਂ ਨਾ ਸਮਝ ਹਾਂ। ਜਿਸ ਦਰਵਾਜ਼ੇ ਤੋਂ ਸ਼ੱਕ ਅੰਦਰ ਜਾਂਦਾ ਹੈ, ਪਿਆਰ ਤੇ ਭਰੋਸਾ ਉਸੇ ਦਰਵਾਜ਼ੇ ਤੋਂ ਬਾਹਰ ਚਲੇ ਜਾਂਦੇ ਨੇ। ਸਫਲ ਰਿਸ਼ਤਿਆਂ ਦੇ ਇਹ ਅਸੂਲ ਨੇ, ਗੱਲਾਂ ਭੁੱਲ ਜਾਓ ਜੋ ਫਜ਼ੂਲ ਨੇ। ਕਿਤੇ ਕਿਤੇ ਗੁੱਸਾ ਮੁਸਕਰਾਹਟ ਤੋਂ ਵੀ ਜ਼ਿਆਦਾ ਖਾਸ ਹੁੰਦਾ ਹੈ, ਕਿਉਂਕਿ ਮੁਸਕਾਨ ਤਾਂ ਸਭ ਦੇ ਲਈ ਹੁੰਦੀ ਹੈ, ਪਰ ਗੁੱਸਾ ਸਿਰਫ ਉਸ ਲਈ ਹੁੰਦਾ ਜਿਸ ਨੂੰ ਤੁਸੀਂ ਗਵਾਉਣਾ ਨਹੀਂ ਚਾਹੁੰਦੇ। ਚੰਗੇ ਇਨਸਾਨ ਦਾ ਤੁਹਾਡੀ ਜ਼ਿੰਦਗੀ 'ਚ ਆਉਣਾ ਤੁਹਾਡੀ ਕਿਸਮਤ ਹੁੰਦੀ ਹੈ ਤੇ ਉਸ ਨੂੰ ਸੰਭਾਲ ਕੇ ਰੱਖਣਾ ਤੁਹਾਡਾ ਹੁਨਰ। ਅਨਮੋਲ ਨੇ ਉਹ ਲੋਕ ਜੋ ਤੁਹਾਡੀ ਆਵਾਜ਼ ਤੋਂ ਤੁਹਾਡਾ ਹਾਲ ਦੱਸ ਦਿੰਦੇ ਨੇ। ਕਿਵੇਂ ਪਤਾ ਲੱਗੇ ਕਿ ਕੌਣ ਕਿੰਨਾ ਕੀਮਤੀ ਹੈ? ਇਸ ਗੱਲ ਦਾ ਬਹੁਤ ਸੋਹਣਾ ਜਵਾਬ, ਜਿਸ ਇਨਸਾਨ 'ਚ ਜਿੰਨਾ ਅਹਿਸਾਸ ਹੋਵੇਗਾ, ਉਹ ਓਨਾ ਹੀ ਜ਼ਿਆਦਾ ਕੀਮਤੀ ਹੋਵੇਗਾ।
ਰਿਸ਼ਤੇ ਨਿਭਾਉਣ ਲਈ ਬੁੱਧੀ ਨਹੀਂ, ਦਿਲ ਸ਼ੁੱਧ ਹੋਣਾ ਚਾਹੀਦਾ ਹੈ। ਸੱਚ ਕਹੋ, ਸਪਸ਼ਟ ਕਹੋ, ਜੋ ਆਪਣਾ ਹੋਇਆ ਤਾਂ ਸਮਝੇਗਾ ਤੇ ਜੋ ਬੇਗਾਨਾ ਹੋਇਆ ਉਹ ਛੱਡੇਗਾ। ਰਿਸ਼ਤਿਆਂ 'ਚ ਤਿੰਨ ਸੁਨਹਿਰੇ ਅਸੂਲ ਗੰਢ ਬੰਨ੍ਹ ਲਵੋ। ਉਸ ਤੋਂ ਜ਼ਰੂਰ ਮਾਫੀ ਮੰਗੋ ਜਿਸ ਨੂੰ ਤੁਸੀਂ ਚਾਹੁੰਦੇ ਹੋ। ਉਸ ਇਨਸਾਨ ਨੂੰ ਕਦੇ ਨਾ ਛੱਡੋ ਜੋ ਤੁਹਾਨੂੰ ਚਾਹੁੰਦਾ ਹੈ, ਤੇ ਉਸ ਤੋਂ ਕੁਝ ਵੀ ਨਾ ਲੁਕਾਓ ਜੋ ਤੁਹਾਡੇ ਤੇ ਇਤਬਾਰ ਕਰਦਾ ਹੈ। ਥੋੜੀ ਜਿਹੀ ਰੰਜਿਸ਼ ਤੇ ਨਾ ਛੱਡੋ ਆਪਣਿਆਂ ਨੂੰ, ਜ਼ਿੰਦਗੀ ਲੰਘ ਜਾਂਦੀ ਹੈ ਆਪਣਿਆਂ ਨੂੰ ਆਪਣਾ ਬਣਾਉਂਦੇ। ਬਿਨਾਂ ਸਮਝੇ ਕਿਸੇ ਨੂੰ ਪਸੰਦ ਨਾ ਕਰਿਓ ਤੇ ਸਮਝੇ ਤੋਂ ਬਿਨਾਂ ਕਿਸੇ ਨੂੰ ਗਵਾ ਵੀ ਨਾ ਲਿਓ। ਕਈ ਵਾਰ ਇਨਸਾਨ ਜ਼ੁਬਾਨ ਦੇ ਕੌੜੇ ਹੁੰਦੇ ਨੇ, ਪਰ ਦਿਲ ਦੇ ਨਹੀਂ। ਪੈਸਾ ਵੀ ਜ਼ਰੂਰੀ ਹੈ, ਪਰ ਜਿੱਥੇ ਬੰਦਾ ਖੜਦਾ ਹੈ ਪੈਸਾ ਨਹੀਂ ਖੜ ਸਕਦਾ। ਗਿਲੇ ਸ਼ਿਕਵੇ ਸਿਰਫ ਸਾਹ ਚੱਲਣ ਤੱਕ ਹੁੰਦੇ ਨੇ, ਉਸ ਤੋਂ ਬਾਅਦ ਤਾਂ ਬਸ ਪਛਤਾਵਾ ਹੀ ਰਹਿ ਜਾਂਦਾ ਹੈ। ਜੇ ਮਨ ਗੁਰੂ ਸ਼ਬਦ ਨਾਲ ਜੁੜਿਆ ਹੈ ਤਾਂ ਬਾਜ਼ਾਰ ਵਿੱਚ ਵੀ ਸਮਝੋ ਗੁਰਦੁਆਰਾ ਹੈ। ਜੇ ਗੁਰਦੁਆਰੇ ਬੈਠ ਕੇ ਧਿਆਨ ਕੌਲਕ ਜਾਂ ਧੰਦੇ ਵਿੱਚ ਹੈ ਤਾਂ ਸਮਝੋ ਗੁਰਦੁਆਰਾ ਵੀ ਬਾਜ਼ਾਰ ਹੈ। ਮੇਰੇ ਲਈ ਦੁਨੀਆ ਦਾ ਸਭ ਤੋਂ ਅਮੀਰ ਇਨਸਾਨ ਮੇਰਾ ਬਾਪ ਹੈ, ਕਿਉਂਕਿ ਉਹਨੇ ਹਰ ਵਾਰ ਮੇਰੀ ਖੁਸ਼ੀ ਖਰੀਦਣ ਲਈ ਆਪਣੀ ਖੁਸ਼ੀ ਗਿਰਵੀ ਰੱਖੀ ਹੈ। ਦੀਵਾ ਜਗਾਉਣ ਤੋਂ ਬਾਅਦ ਤੀਲੀ ਨੂੰ ਸੁੱਟ ਦਿੱਤਾ ਜਾਂਦਾ ਹੈ। ਯਾਦ ਰੱਖੋ, ਲੋਕ ਤੁਹਾਡੇ ਨਾਲ ਉਦੋਂ ਤੱਕ ਨੇ ਜਦੋਂ ਤੱਕ ਉਹਨਾਂ ਨੂੰ ਤੁਹਾਡੇ ਨਾਲ ਮਤਲਬ ਹੈ। ਔਰਤ ਜ਼ਿੰਦਗੀ ਦਾ ਵੱਡੇ ਤੋਂ ਵੱਡਾ ਦੁੱਖ ਸਹਿ ਲੈਂਦੀ ਹੈ ਜੇਕਰ ਉਸ ਦਾ ਪਤੀ ਉਸ ਦੇ ਨਾਲ ਖੜਾ ਰਹੇ। ਕੁਝ ਹੱਸ ਕੇ ਬੋਲ ਦਿਆ ਕਰੋ, ਕੁਝ ਹੱਸ ਕੇ ਟਾਲ ਦਿਆ ਕਰੋ। ਇੱਦਾਂ ਤਾਂ ਬਹੁਤ ਪਰੇਸ਼ਾਨੀਆਂ ਨੇ ਤੁਹਾਨੂੰ ਵੀ ਤੇ ਮੈਨੂੰ ਵੀ, ਪਰ ਕੁਝ ਫੈਸਲੇ ਸਮੇਂ ਤੇ ਛੱਡ ਦਿਆ ਕਰੋ। ਪਤਾ ਨਹੀਂ ਕੱਲ ਕੋਈ ਹਸਾਉਣ ਵਾਲਾ ਮਿਲੇ ਜਾਂ ਨਾ ਮਿਲੇ, ਇਸ ਲਈ ਸਾਰੀ ਹਸਰਤ ਅੱਜ ਹੀ ਕੱਢ ਦਿਆ ਕਰੋ। ਬੰਦਾ ਸੋਚ ਲੈਂਦਾ ਹੈ ਸ਼ਾਇਦ ਜੋ ਮੈਂ ਬਣ ਗਿਆ ਕੋਈ ਹੋਰ ਨਹੀਂ ਬਣ ਸਕਦਾ, ਪਰ ਬੰਦਾ ਇਹ ਕਿਉਂ ਨਹੀਂ ਸੋਚਦਾ ਜਿਹੜਾ ਤੈਨੂੰ ਬਣਾਉਣ ਦੀ ਤਾਕਤ ਰੱਖਦਾ ਹੈ ਉਹ ਤੈਨੂੰ ਮਿਟਾਉਣ ਦੀ ਵੀ ਤਾਕਤ ਰੱਖਦਾ ਹੈ। ਜਦ ਇਨਸਾਨ ਹੀ ਨਹੀਂ ਰਹੇਗਾ ਤਾਂ ਉਸ ਦੀਆਂ ਗਲਤੀਆਂ ਦਾ ਕੀ ਕਰੋਗੇ? ਕਿਸ ਨਾਲ ਰੁੱਸੋਗੇ ਤੇ ਕਿਸ ਨੂੰ ਮਨਾਓਗੇ? ਕਿਸ ਨੂੰ ਮਾਫ ਕਰੋਗੇ ਤੇ ਕਿਸ ਨੂੰ ਸਜ਼ਾ ਦੇਵੋਗੇ? ਇਸ ਲਈ ਜਿਹੜਾ ਕੋਲ ਹੈ ਉਸ ਦੀ ਕਦਰ ਕਰਨਾ ਸਿੱਖੋ, ਨਹੀਂ ਤਾਂ ਸਮਾਂ ਤੁਹਾਡੀ ਬੇਕਦਰੀ ਤੇ ਬਿਲਕੁਲ ਵੀ ਹੈਰਾਨ ਨਹੀਂ ਹੋਵੇਗਾ।
ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸ਼ਾਂਤੀ ਮਿਲੀ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।